ਫਿਰੋਜ਼ਪੁਰ ਦੇ ਵਿੱਚ ਇਹ ਦੂਜੀ ਘਟਨਾ ਹੈ ਕਿ ਜਦੋਂ ਫਿਲਮੀ ਸਟਾਈਲ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੇ ਕਿਸੇ ਨੇ ਫਾਇਰਿੰਗ ਕੀਤੀ ਆ। ਇੱਕ ਨਵਾਂ ਮਾਮਲਾ ਸਾਹਮਣੇ ਆ ਗਿਆ, ਜਿੱਥੇ ਆਪਣੇ ਗੋਲੀ ਫਿਲਮੀ ਸਟਾਈਲ 'ਚ ਮਾਰ ਕੇ ਉਸ ਤੋਂ ਬਾਅਦ ਮੀਡੀਆ ਨੂੰ ਦੱਸਿਆ ਗਿਆ, ਹਸਪੀਟਲ ਦੇ ਵਿੱਚ ਐਡਮਿਟ ਹੋਏ ਔਰ ਪੁਲਿਸ ਨੂੰ ਵੀ ਵਕਤ ਪਾਇਆ ਕਿ ਕਿਹੜੇ ਬੰਦੇ ਆਏ ਜਿਹੜੇ ਗੋਲੀ ਚਲਾ ਗਏ। ਲੋਕਾਂ ਦੇ ਵਿੱਚ ਵੀ ਦਹਿਸ਼ਤ ਫੈਲੀ ਕਿ ਫਿਰੋਜ਼ਪੁਰ ਦੇ ਵਿੱਚ ਦਿਨ ਦਿਹਾੜੇ ਕਿਵੇਂ ਗੋਲੀਆਂ ਮਾਰ ਗਏ। ਤਾਂ ਇਹ ਪੂਰਾ ਮਸਲਾ ਫਿਰੋਜ਼ਪੁਰ ਪੁਲਿਸ ਨੇ ਟਰੇਸ ਕੀਤਾ। ਜਦੋਂ ਟਰੇਸ ਕੀਤਾ ਤਾਂ ਇੱਕ ਫਿਲਮੀ ਸਟੰਟ ਨਿਕਲਿਆ। ਆਪਣੇ ਆਪ ਹੀ ਬਣੀ ਬਣਾਈ ਕਹਾਣੀ ਜਿਹੜੀ ਆ ਉਹ ਰੱਖ ਦਿੱਤੀ ਮੀਡੀਆ ਦੇ ਵਿੱਚ ਵੀ ਔਰ ਪੁਲਿਸ ਦੇ ਸਾਹਮਣੇ ਵੀ। ਪਰ ਹੁਣ ਉਹ ਬੰਦਾ ਮੰਨ ਚੁੱਕਿਆ, ਲੇਕਿਨ ਇਸ ਪੂਰੇ ਵਿਸ਼ੇ ਤੇ ਗਹਿਰਾਈ ਦੇ ਨਾਲ ਗੱਲਬਾਤ ਕਰਾਂਗੇ। ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਜੀ ਸਾਡੇ ਨਾਲ ਮੌਜੂਦ ਨੇ। ਸਰ, ਕਹਿੰਦੇ ਵੀ ਫਿਲਮੀ ਸਟਾਈਲ ਦੇ ਵਿੱਚ ਹੀ ਇਹ ਅ, ਲੱਗਾ ਸੀ ਕੋਈ ਕਹਾਣੀ ਬਣਾਉਣ ਦੇ ਲਈ, ਕਹਿੰਦੇ ਵੀ ਤਰੀਕ ਤੇ ਆ ਰਿਹਾ ਸੀ ਔਰ ਕਹਾਣੀ ਕਹਿੰਦੇ ਪੁੱਠੀ ਪੈ ਗਈ ਬਾਅਦ 'ਚ।
ਹਾਂਜੀ, ਇਹ ਜਿਹੜਾ ਕੁਲਬੀਰ ਸਿੰਘ ਨਾਂ ਦਾ ਇਹ ਅਠਾਈ ਕੁ ਸਾਲ ਦਾ ਇਹ ਬੰਦਾ ਹੈ ਜਿਹੜਾ, ਇਹਨੇ ਇਹ ਤੇ ਇਹਦੇ ਚਾਰ ਦੋਸਤ ਨਾਲ ਸੀਗੇ ਜੀ, ਉਹਨਾਂ ਨੇ ਕਹਾਣੀ ਬਣਾਈ ਵੀ ਸਾਡੇ ਤੇ ਕੋਈ ਫਾਇਰ ਮਾਰ ਗਿਆ, ਵੀ ਮੈਂ ਗੱਡੀ ਦੇ ਵਿੱਚੋਂ ਉਤਰਿਆ ਸੀ, ਅਸੀਂ ਕੱਚਾ ਜੀਰਾ ਰੋਡ ਤੇ ਜਾ ਰਹੇ ਸੀ ਤੇ ਖਾਲੀ ਜਿਹਾ ਥਾਂ ਸੀਗਾ ਤੇ ਉੱਥੇ ਦੋ ਜਣੇ ਮੋਟਰਸਾਈਕਲ ਤੇ ਆਏ ਤੇ ਗੋਲੀ ਮਾਰ ਗਏ। ਤੇ ਮੈਨੂੰ ਇਹ ਉਦੋਂ ਹੀ ਸ਼ੱਕੀ ਲੱਗਿਆ ਜਦੋਂ ਮੈਂ ਇਹਨੂੰ ਠਾ ਆਪਣੇ ਹਸਪੀਟਲ ਦੇ ਵਿੱਚ ਦੇਖਣ ਗਿਆ ਤੇ ਮੈਨੂੰ ਸਾਰਾ ਮਾਮਲਾ ਸ਼ੱਕੀ ਲੱਗਿਆ ਤੇ ਡੀਐਸਪੀ ਸਾਹਿਬ ਦੀ, ਸੀਆਈਏ ਇੰਚਾਰਜ ਦੀ ਤੇ ਐਸਐਚਓ ਸਦਰ ਦੀ ਡਿਊਟੀ ਲਾਈ। ਜਦੋਂ ਨਾਲ ਦੇ ਨੂੰ ਪੁੱਛਗਿੱਛ ਕੀਤੀ ਤੇ ਹੋਰ ਗੱਲਾਂ ਸਾਹਮਣੇ ਆਈਆਂ ਵੀ ਇਹਨਾਂ ਨੇ ਆਹ ਜਿਹੜਾ ਕੁਲਬੀਰ ਹੈ, ਇਹਨੇ ਇਹ ਨਜਾਇਜ਼ ਪਿਸਤੌਲ ਜਿਹੜਾ ਕਿਸੇ ਤੋਂ ਪ੍ਰੋਕਿਉਰ ਕੀਤਾ ਸੀ, ਕਿਸੇ ਤੋਂ ਲਿਆ ਸੀ, ਤੇ ਜਿਸ ਦੇ ਨਾਲ ਹਜੇ ਪੁੱਛਗਿੱਛ ਚੱਲ ਰਹੀ ਹੈ ਵੀ ਕੋਈ ਵਾਰਦਾਤ ਇਹਨਾਂ ਨੇ ਕਰਨੀ ਹੋਊਗੀ। ਤੇ ਇਹ ਉਸ ਪਿਸਤੌਲ ਨੂੰ ਇਹ ਜਿਵੇਂ ਗੱਡੀ ਦੇ ਵਿੱਚ ਉਹਨੂੰ ਲੋਡ ਕਰਦਿਆਂ ਤੋਂ ਤੋਂ ਆਪੇ ਅਚਾਨਕ ਚੱਲ ਗਿਆ ਤੇ ਉਹਦੇ ਪੈਰ ਤੇ ਵੱਜੀ ਗੋਲੀ, ਤੇ ਜਿਸ ਦੀ ਕਿ ਇਹਨਾਂ ਨੇ ਫਿਰ ਪੁਲਿਸ ਨੂੰ ਕੀ ਦੱਸਦੇ, ਇਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਵੀ ਕੁਝ ਬੰਦੇ ਆ ਕੇ ਇਹਨਾਂ ਤੇ ਫਾਇਰਿੰਗ ਕਰ ਗਏ ਆ। ਤੇ ਉਹ ਪੁੱਛਗਿੱਛ ਤੋਂ ਉਹਨਾਂ ਦੀ ਜਿਹੜੀ ਚਾਰਾਂ ਪੰਜਾਂ ਘੰਟਿਆਂ ਦੇ ਵਿੱਚ ਹੀ ਇਹਨਾਂ ਸਾਰੀ ਜਿਹੜੀ ਖੇਡ ਹੈ, ਡਰਾਮਾ ਕੀਤਾ ਸੀ ਇਹਨਾਂ ਨੇ, ਜਿਹੜਾ ਇਹ ਰਚਿਆ ਸੀ, ਆਪਦੀ ਕਹਾਣੀ ਬਣਾ ਬਣਾ ਲਈ ਸੀ ਝੂਠੀ, ਉਹ ਇਹਦੀ ਸਾਹਮਣੇ ਆ ਗਈ।
ਸਰ, ਮੀਡੀਆ ਦੇ ਵਿੱਚ ਵੀ ਇਹ ਗੱਲ ਉਦੋਂ ਆ ਗਈ ਜਦੋਂ ਗੋਲੀ ਚੱਲੀ ਔਰ ਲੋਕਾਂ ਦੇ ਵਿੱਚ ਵੀ ਇਹ ਚੀਜ਼ ਦਾ ਪੈਨਿਕ ਕਿਤੇ ਨਾ ਕਿਤੇ ਫੈਲਦਾ ਵੀ ਇਹ ਇਸ ਤਰ੍ਹਾਂ ਕਿਵੇਂ ਹੋ ਗਿਆ, ਦਿਨ ਦਿਹਾੜੇ ਗੋਲੀ ਚੱਲ ਗਈ। ਤੇ ਉਹ ਚੀਜ਼ ਨੂੰ ਵੀ ਦੇਖਿਆ ਗਿਆ ਪਹਿਲਾਂ ਕਿ ਲੋਕਾਂ ਦੇ ਵਿੱਚ ਇਹ ਚੀਜ਼ ਨਾ ਫੈਲੇ ਔਰ ਇਹੋ ਜਿਹੇ ਜਿਹੜੇ ਬੰਦੇ ਆ ਇਹੋ ਜਿਹੀਆਂ ਕਹਾਣੀਆਂ ਬਣਾ ਕੇ ਪੁਲਿਸ ਨੂੰ ਵਕਤ ਪਾਉਂਦੇ, ਮੀਡੀਆ ਨੂੰ ਵਕਤ ਪਾਉਂਦੇ ਤੇ ਲੋਕਾਂ ਨੂੰ ਡਰਾਉਂਦੇ ਆ।
ਬਿਲਕੁਲ ਜੀ, ਇਹ ਜਦੋਂ ਇਹ ਖਬਰ ਵੀ ਐਸੀ ਲੱਗਦੀ ਆ ਵੀ ਕਿਤੇ ਗੋਲੀ ਚੱਲ ਗਈ ਹੈ ਤੇ ਲੋਕਾਂ 'ਚ ਸਨਸਨੀ ਫੈਲਦੀ ਹੈ ਵੀ ਪਤਾ ਨਹੀਂ ਇਹ ਗੋਲੀਆਂ ਚੱਲੀ ਜਾਂਦੀਆਂ, ਹੋਰ ਹੋ ਜਾਂਦਾ ਵੀ ਕੀ ਹੈ। ਤੇ ਇਹ ਅਜਿਹੀ ਜਿਹੜੀ ਮੈਂ ਇਹੀ ਕਹੂੰਗਾ, ਇੱਥੋਂ ਤਾਂ ਮੀਡੀਆ ਵੀ ਤੁਸੀਂ ਸਾਰੇ ਬੜੇ ਰਿਸਪੌਂਸਿਬਲੀ ਬਿਹੇਵ ਕੀਤਾ ਤੇ ਇਹਦੀ ਜਦੋਂ ਪਤਾ ਲੱਗਿਆ ਵੀ ਸ਼ੱਕੀ ਹੋ ਸਕਦਾ, ਖਬਰਾਂ ਨਹੀਂ ਲੱਗੀਆਂ ਇਸ ਦੀਆਂ, ਤੇ ਇਸ ਨੂੰ ਸਾਡੇ ਸੁਲਝਾਉਣ ਤੱਕ ਸਾਰਿਆਂ ਨੇ ਬੜਾ ਇਹਦੇ ਵਿੱਚ ਪੇਸ਼ੈਂਸ ਦਿਖਾਈ, ਤੇ ਹੁਣ ਜਿਹੜੀ ਖਬਰ ਜਿਹੜੀ ਸਾਹਮਣੇ ਆ ਗਈ, ਜੋ ਸੱਚਾਈ ਹੈ, ਸੱਚਾਈ ਵਾਲੀ ਖਬਰ ਹੀ ਲੱਗੀ ਹੈ, ਤਾਂ ਕਿ ਲੋਕਾਂ ਦੇ ਵਿੱਚ ਕੋਈ ਸਹਿਮ ਦਾ ਡਰ ਦਾ ਮਾਹੌਲ ਨਾ ਬਣੇ ਤੇ ਇੱਕ ਅਜਿਹੇ ਜਿਹੜੇ ਮਾੜੇ ਅਨਸਰ ਹੈ ਇਹਨਾਂ ਨੂੰ ਸਜ਼ਾ ਮਿਲੀ ਹੈ, ਇਹ ਵੀ ਸਾਹਮਣੇ ਆ ਸਕੇ ਲੋਕਾਂ ਨੂੰ।
ਇਹ ਸਰ ਇਹ ਜਿਵੇਂ ਤੁਸੀਂ ਵੈਪਨ ਦੱਸਿਆ ਵੀ ਇਹ ਕਿਸੇ ਤੋਂ ਲੈ ਕੇ ਆਇਆ ਸੀ ਜਾਂ ਉਹਨੂੰ ਡਿਲੀਵਰੀ ਕੀਤੀ ਸੀ ਕਿਸੇ ਨੇ, ਦੋ ਨੰਬਰ ਦਾ ਵੈਪਨ ਸੀਗਾ ਇਹ। ਔਰ ਇਹ ਵੈਪਨ ਤੋਂ ਪਹਿਲਾਂ ਇਹਦੇ ਤੇ ਕੋਈ ਪਰਚਾ ਜਾਂ ਕੋਈ ਕਹਾਣੀ ਇਹਦੀ ਇਹੋ ਜਿਹੀ ਰਹੀ ਆ ਬੈਕਗਰਾਉਂਡ ਵੀ ਜਿਹਦੇ ਕਰਕੇ ਅੱਜ ਵੀ ਵੈਪਨ ਲੈ ਕੇ ਕੋਈ ਇਹੋ ਜਿਹੀ ਘਟਨਾ ਕਰ ਰਿਹਾ ਸੀ?
ਬਿਲਕੁਲ ਜੀ, ਇਹ ਇਹਦੇ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ, ਸਤਾਰਾਂ ਨੰਬਰ ਹੈਗਾ ਵੀਹ ਸੌ ਤੇਈ ਦਾ, S S S S O C Fazilka ਵੱਲੋਂ ਪਰਚਾ ਦਰਜ ਹੈ ਆਰਮਜ਼ ਐਕਟ ਦਾ। ਤੇ ਇਹ ਹੁਣ ਵੀ ਇਹਨਾਂ ਦਾ ਜਿਹੜੀ ਜਦੋਂ ਇਹਨੂੰ ਛੁੱਟੀ ਮਿਲਣੀ ਆ, ਇਹਦੇ ਨਾਲ ਦੇ ਤੋਂ ਪੁੱਛਗਿੱਛ ਚੱਲ ਰਹੀ ਹੈ, ਇਹਨੂੰ ਵੀ ਉਦੋਂ ਛੁੱਟੀ ਮਿਲਣ ਤੋਂ ਬਾਅਦ ਇਹਦੀ ਪੁੱਛਗਿੱਛ ਹੋਊਗੀ। ਪੁੱਛਗਿੱਛ ਤੇ ਹੋਰ ਵੀ ਸਾਨੂੰ ਖੁਲਾਸੇ ਹੋਣ ਦੀ ਸੰਭਾਵਨਾ।
ਹੂੰ ਇੱਕ ਗੱਲ ਹੋਰ ਆਈ ਸੀ ਮੀਡੀਆ ਦੇ ਵਿੱਚ, ਕਹਿੰਦੇ ਵੀ ਤਰੀਕ ਤੇ ਜਾ ਰਿਹਾ ਸੀ ਔਰ ਕਹਾਣੀ ਬਣਾਤੀ ਵੀ ਸ਼ਾਇਦ ਉਹਨਾਂ ਨੇ ਨਾ ਚਲਾਈ ਹੋਵੇ, ਕੋਈ ਤਰੀਕ ਵੀ ਸੀਗੀ ਇਹਦੀ ਜੀ ਕਿਤੇ ਕੋਰਟ 'ਚ?
ਨਹੀਂ ਨਹੀਂ, ਉਹ ਤਾਂ ਇਹਨਾਂ ਦੀ ਇੱਕ ਸੌ ਨੌ ਦੇ ਵਿੱਚ ਇਹਨਾਂ ਦੀ ਬੰਦੀ ਪਾਈ ਸੀਗੀ, ਜਿਹੜੇ ਕੁਝ ਜਣੇ ਦੇ ਨਾਲ ਦੇ ਸੀਗੇ ਪਹਿਲਾਂ, ਉਸ ਦੀ ਐਸ ਡੀ ਐਮ ਦੇ ਕੋਲ ਤਰੀਕ ਸੀਗੀ, ਉਹਦਾ ਜਾਂ ਕੋਈ ਇਹਦੇ ਨਾਲ ਕੋਈ ਰੌਲਾ ਨਹੀਂ। ਤੇ ਇਹ ਤਾਂ ਇੱਕ ਰੂਟੀਨ ਜਿਹਾ ਸੀਗਾ, ਉਹ ਅਵਾਰਾਗਰਦੀ ਦਾ ਇੱਕ ਪਰਚਾ ਉਹ ਕਲੰਦਰਾ ਹੁੰਦਾ, ਉਹਦੇ ਵਿੱਚ ਇਹਨਾਂ ਦੀ ਪਹਿਲਾਂ ਅਰੈਸਟ ਪਈ ਵੀ ਸੀ, ਉਹਦੀ ਤਰੀਕ ਤੇ ਗਏ ਸੀ। ਪਰ ਆਹ ਜਿਹੜਾ ਪਿਸਤੌਲ ਵਾਲੀ ਗੱਲ ਹੈ, ਇਹ ਇਹ ਇਹਨਾਂ ਨਜਾਇਜ਼ ਪਿਸਤੌਲ ਕਿਸੇ ਤੋਂ ਲਿਆ, ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਈਆਂ ਪੁੱਛਗਿੱਛ ਦੌਰਾਨ, ਤੇ ਇਹਦੇ ਤੋਂ ਵੀ ਪੁੱਛਗਿੱਛ ਜਦੋਂ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਉਸ ਮੁਤਾਬਕ ਹੀ ਕਾਰਵਾਈ ਕੀਤੀ ਜਾਊ।
ਸਰ, ਇਸ ਤਰ੍ਹਾਂ ਦਾ ਘਟਨਾ ਪਹਿਲਾਂ ਵੀ ਸਾਹਮਣੇ ਆਈ ਸੀ, ਇੱਕ ਇਮੀਗ੍ਰੇਸ਼ਨ ਵਾਲੇ ਨੇ ਆਪਦੀ ਬਾਂਹ ਤੇ ਗੋਲੀ ਮਾਰ ਕੇ ਤੇ ਪੁਲਿਸ ਨੂੰ ਵਕਤ ਪਾਤਾ, ਮੀਡੀਆ ਨੂੰ ਵਕਤ ਪਾਤਾ ਤੇ ਹੋਰ ਸ਼ਹਿਰ ਦੇ ਵਿੱਚ ਕਾਫੀ ਸਨਸਨੀ ਫੈਲੀ। ਇਹ ਦੂਜੀ ਘਟਨਾ ਆ ਗਈ ਆ। ਸਰ, ਇਹ ਕਿਵੇਂ ਰੋਕੀਆਂ ਜਾ ਸਕਦੀਆਂ ਇਹ ਚੀਜ਼ਾਂ? ਲੋਕ ਜਾਣਬੁੱਝ ਕੇ ਕਰਦੇ ਆ ਜਾਂ ਆਪਣੇ ਆਪ ਨੂੰ ਪਬਲਿਸਿਟੀ ਲੈਣ ਲਈ ਇਹ ਚੀਜ਼ਾਂ ਕਰੀ ਜਾਂਦੇ ਆ ਜੀ?
ਦੇਖੋ, ਜਿਹੜਾ ਪਹਿਲਾ ਸੀਗਾ ਉਹਦੇ ਉਸ 'ਤੇ ਕਾਰਵਾਈ ਕੀਤੀ ਗਈ ਹੈ। ਜਿਹੜਾ ਇਮੀਗ੍ਰੇਸ਼ਨ ਵਾਲਾ ਬੰਦਾ ਸੀਗਾ, ਉਹਨੇ ਵੀ ਦੇਖੋ ਕਿੱਡਾ ਸਨਸਨੀ ਕ੍ਰੀਏਟ ਕੀਤੀ ਸੀ ਵੀ ਮੇਰੇ ਜੀ ਆਏ ਆ ਗਏ, ਇੱਧਰ ਦੀ ਆਏ, ਨਕਾਬਪੋਸ਼ ਸੀਗੇ, ਇਹੋ ਜਿਹੀਆਂ ਗੱਲਾਂ ਕੀਤੀਆਂ। ਬਾਅਦ ਦੇ ਵਿੱਚ ਉਸਨੇ ਸਾਰਿਆਂ ਤੋਂ, ਮੀਡੀਆ ਤੋਂ ਵੀ, ਪਬਲਿਕ ਤੋਂ ਵੀ, ਸਾਡੇ ਤੋਂ ਵੀ ਮਾਫੀ ਮੰਗੀ ਤੇ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ। ਤੇ ਇਹਨਾਂ ਦੇ ਖਿਲਾਫ ਤਾਂ ਹੋਰ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਇਹਨਾਂ ਨੇ ਇਹ ਨਜਾਇਜ਼ ਪਿਸਟਲ ਸੀਗਾ, ਉਹ ਜਿਹੜਾ ਇਮੀਗ੍ਰੇਸ਼ਨ ਵਾਲਾ ਆਪਣਾ ਟਰੈਵਲ ਏਜੰਟ ਸੀ, ਉਹਦਾ ਤਾਂ ਆਪਣਾ ਲਾਇਸੈਂਸੀ ਵੈਪਨ ਸੀ, ਉਹਦਾ ਲਾਇਸੈਂਸ ਵੀ ਕੈਂਸਲ ਕਰਨ ਦੀ ਅਸੀਂ ਕੀਤੀ ਹੋਈ ਹੈ ਤੇ ਉਸ ਸੰਬੰਧੀ ਜਿਹੜਾ ਉਹਦਾ ਲਾਇਸੈਂਸ ਸਾਡੇ ਕੋਲ ਜਮ੍ਹਾਂ ਹੈ ਤੇ ਉਹਦਾ ਲਾਇਸੈਂਸ ਕੈਂਸਲ ਕਰਨ ਸੰਬੰਧੀ ਵੀ ਅਸੀਂ ਜਿਹੜਾ ਸਾਰਾ ਕਾਰਵਾਈ ਚੱਲ ਰਹੀ ਹੈ ਸਾਡੀ।
ਹੂੰ ਤਾਂ ਬਿਲਕੁਲ ਤੁਸੀਂ ਦੇਖੋ ਵੀ ਕਿਵੇਂ ਫਿਲਮਾਂ ਦੇਖ ਦੇਖ ਕੇ ਕਈ ਵਾਰ ਨੌਜਵਾਨਾਂ ਨੂੰ ਇੰਜ ਲੱਗਦਾ ਵੀ ਸ਼ਾਇਦ ਅਸੀਂ ਇਹ ਕਹਾਣੀ ਪਾ ਦਿਆਂਗੇ, ਚਾਹੇ ਕਿ ਗੋਲੀ ਜਿਹੜੀ ਆ ਉਹ ਵੈਪਨ ਨੂੰ ਫੜਨ ਲੱਗੇ ਉਹਨਾਂ ਦੇ ਆਪਦੇ ਵੱਜੀ ਆ ਜਾਂ ਕਿਤੇ ਵੈਪਨ ਨੂੰ ਚੈੱਕ ਕਰ ਰਹੇ ਸੀ ਉਹਦਾ ਦੋਸਤ ਮਿੱਤਰ ਨਾਲ ਜਿਹੜੇ ਬੈਠੇ ਸੀ, ਜਾਂ ਇਹ ਕਹਾਣੀ ਬਣੀ ਆ, ਇਹ ਤਾਂ ਹੁਣ ਦੇਖਣਾ ਹੋਵੇਗਾ। ਪਰ ਕਿਵੇਂ ਇਹ ਕਹਾਣੀ ਬਣਾਈ ਗਈ, ਕਿਵੇਂ ਪੁਲਿਸ ਨੂੰ ਵਕਤ ਪਾਇਆ ਗਿਆ, ਮੀਡੀਆ ਨੂੰ ਵਕਤ ਪਾਇਆ ਗਿਆ ਔਰ ਚਾਰੇ ਪਾਸੇ ਸਨਸਨੀ ਫੈਲੀ, ਜਿਸ ਨਾਲ ਲੋਕ ਵੀ ਸੋਸ਼ਲ ਮੀਡੀਆ ਤੇ ਗੱਲਾਂ ਕਰਨ ਲੱਗ ਪਏ ਵੀ ਸ਼ਾਇਦ ਫਿਰੋਜ਼ਪੁਰ ਦੇ ਵਿੱਚ ਫਿਰ ਗੋਲੀਆਂ ਜਿਹੜੀਆਂ ਨੇ ਉਹ ਲਗਾਤਾਰ ਚੱਲਣ ਲੱਗ ਪਈਆਂ ਨੇ, ਪਰ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਸੀ। ਇਹ ਵੀ ਪਹਿਲਾਂ ਦੀ ਤਰ੍ਹਾਂ ਫਰਜ਼ੀ ਕਹਾਣੀ ਨਿਕਲੀ ਆ। ਜਿਵੇਂ ਪਹਿਲਾਂ ਟਰੈਵਲ ਏਜੰਟ ਦੀ ਫਰਜ਼ੀ ਕਹਾਣੀ ਨਿਕਲੀ ਸੀ, ਇਹ ਵੀ ਫਰਜ਼ੀ ਕਹਾਣੀ ਨਿਕਲੀ ਆ। ਫਿਲਹਾਲ ਦੀ ਘੜੀ ਇਹਨਾਂ ਲੋਕਾਂ ਨੂੰ ਪੁਲਿਸ ਦੇ ਵੱਲੋਂ ਵੀ ਲਗਾਤਾਰ ਚੇਤਾਵਨੀ ਦਿੱਤੀ ਜਾਂਦੀ ਵੀ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਓ, ਤੁਹਾਡੇ ਤੇ ਨਹੀਂ ਤਾਂ ਮਾਮਲੇ ਦਰਜ ਕੀਤੇ ਜਾਣਗੇ। ਪਹਿਲੇ ਤੇ ਵੀ ਕਾਰਵਾਈ ਕੀਤੀ ਸੀ ਔਰ ਇਹਦੇ ਤੇ ਵੀ ਜਿਹੜੀ ਆ ਵੱਡੇ ਪੱਧਰ ਦੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਤੁਹਾਡੀ ਇਸ ਬਾਰੇ ਕੋਈ ਰਾਏ ਆ ਤਾਂ ਥੱਲੇ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ। ਫਿਰੋਜ਼ਪੁਰ ਦੇ ਵਿੱਚ ਇਹ ਦੂਜੀ ਘਟਨਾ ਹੈ ਕਿ ਜਦੋਂ ਫਿਲਮੀ ਸਟਾਈਲ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਮੇਰੇ ਤੇ ਕਿਸੇ ਨੇ ਫਾਇਰਿੰਗ ਕੀਤੀ ਆ। ਇੱਕ ਨਵਾਂ ਮਾਮਲਾ ਸਾਹਮਣੇ ਆ ਗਿਆ ਜਿੱਥੇ ਆਪਣੇ ਗੋਲੀ ਫਿਲਮੀ ਸਟਾਈਲ 'ਚ ਮਾਰ ਕੇ ਉਸ ਤੋਂ ਬਾਅਦ ਮੀਡੀਆ ਨੂੰ ਦੱਸਿਆ ਗਿਆ, ਹਸਪੀਟਲ ਦੇ ਵਿੱਚ ਐਡਮਿਟ ਹੋਏ ਔਰ ਪੁਲਿਸ ਨੂੰ ਵੀ ਵਕਤ ਪਾਇਆ ਕਿ ਕਿਹੜੇ ਬੰਦੇ ਆਏ ਜਿਹੜੇ ਗੋਲੀ ਚਲਾ ਗਏ। ਲੋਕਾਂ ਦੇ ਵਿੱਚ ਵੀ ਦਹਿਸ਼ਤ ਫੈਲੀ ਕਿ ਫਿਰੋਜ਼ਪੁਰ ਦੇ ਵਿੱਚ ਦਿਨ ਦਿਹਾੜੇ ਕਿਵੇਂ ਗੋਲੀਆਂ ਮਾਰ ਗਏ। ਤਾਂ ਇਹ ਪੂਰਾ ਮਸਲਾ ਫਿਰੋਜ਼ਪੁਰ ਪੁਲਿਸ ਨੇ ਟਰੇਸ ਕੀਤਾ। ਜਦੋਂ ਟਰੇਸ ਕੀਤਾ ਤਾਂ ਇੱਕ ਫਿਲਮੀ ਸਟੰਟ ਨਿਕਲਿਆ। ਆਪਣੇ ਆਪ ਹੀ ਬਣੀ ਬਣਾਈ ਕਹਾਣੀ ਜਿਹੜੀ ਆ ਉਹ ਰੱਖ ਦਿੱਤੀ ਮੀਡੀਆ ਦੇ ਵਿੱਚ ਵੀ ਔਰ ਪੁਲਿਸ ਦੇ ਸਾਹਮਣੇ ਵੀ। ਪਰ ਹੁਣ ਉਹ ਬੰਦਾ ਮੰਨ ਚੁੱਕਿਆ। ਲੇਕਿਨ ਇਸ ਪੂਰੇ ਵਿਸ਼ੇ ਤੇ ਗਹਿਰਾਈ ਦੇ ਨਾਲ ਗੱਲਬਾਤ ਕਰਾਂਗੇ। ਐਸਐਸਪੀ ਸਰਦਾਰ ਭੁਪਿੰਦਰ ਸਿੰਘ ਸਿੱਧੂ ਜੀ ਸਾਡੇ ਨਾਲ ਮੌਜੂਦ ਨੇ। ਸਰ, ਕਹਿੰਦੇ ਵੀ ਫਿਲਮੀ ਸਟਾਈਲ ਦੇ ਵਿੱਚ ਹੀ ਇਹ ਲੱਗਾ ਸੀ ਕੋਈ ਕਹਾਣੀ ਬਣਾਉਣ ਦੇ ਲਈ, ਕਹਿੰਦੇ ਵੀ ਤਰੀਕ ਤੇ ਆ ਰਿਹਾ ਸੀ ਔਰ ਕਹਾਣੀ ਕਹਿੰਦੇ ਪੁੱਠੀ ਪੈ ਗਈ ਬਾਅਦ 'ਚ।
ਹਾਂਜੀ, ਇਹ ਜਿਹੜਾ ਕੁਲਬੀਰ ਸਿੰਘ ਨਾਂ ਦਾ ਇਹ ਅਠਾਈ ਸਾਲ ਦਾ ਇਹ ਬੰਦਾ ਹੈ ਜਿਹੜਾ, ਇਹਨੇ ਇਹ ਤੇ ਇਹਦੇ ਚਾਰ ਦੋਸਤ ਨਾਲ ਸੀਗੇ ਜੀ, ਉਹਨਾਂ ਨੇ ਕਹਾਣੀ ਬਣਾਈ ਵੀ ਸਾਡੇ ਕੋਈ ਫਾਇਰ ਮਾਰ ਗਿਆ। ਵੀ ਮੈਂ ਗੱਡੀ ਦੇ ਵਿੱਚੋਂ ਉਤਰਿਆ ਸੀ, ਅਸੀਂ ਕੱਚਾ ਜੀਰਾ ਰੋਡ ਤੇ ਜਾ ਰਹੇ ਸੀ ਤੇ ਖਾਲੀ ਜਿਹਾ ਥਾਂ ਸੀਗਾ ਤੇ ਉੱਥੇ ਦੋ ਜਣੇ ਮੋਟਰਸਾਈਕਲ ਤੇ ਆਏ ਤੇ ਗੋਲੀ ਮਾਰ ਗਏ। ਤੇ ਮੈਨੂੰ ਇਹ ਉਦੋਂ ਹੀ ਸ਼ੱਕੀ ਲੱਗਿਆ ਜਦੋਂ ਮੈਂ ਇਹਨੂੰ ਠਾ ਆਪਣੇ ਹਸਪੀਟਲ ਦੇ ਵਿੱਚ ਦੇਖਣ ਗਿਆ ਤੇ ਮੈਨੂੰ ਸਾਰਾ ਮਾਮਲਾ ਸ਼ੱਕੀ ਲੱਗਿਆ। ਤੇ ਡੀਐਸਪੀ ਸਾਹਿਬ ਦੀ, ਸੀਏ ਇੰਚਾਰਜ ਦੀ ਤੇ ਐਸਐਚਓ ਸਦਰ ਦੀ ਡਿਊਟੀ ਲਾਈ। ਜਦੋਂ ਨਾਲ ਦੇ ਨੂੰ ਪੁੱਛਗਿੱਛ ਕੀਤੀ ਤੇ ਹੋਰ ਗੱਲਾਂ ਸਾਹਮਣੇ ਆਈਆਂ ਵੀ ਇਹਨਾਂ ਨੇ ਆਹ ਜਿਹੜਾ ਕੁਲਬੀਰ ਹੈ, ਇਹਨੇ ਇਹ ਨਜਾਇਜ਼ ਪਿਸਤੌਲ ਜਿਹੜਾ ਕਿਸੇ ਤੋਂ ਪ੍ਰੋਕਿਉਰ ਕੀਤਾ ਸੀ, ਕਿਸੇ ਤੋਂ ਲਿਆ ਸੀ, ਤੇ ਜਿਸ ਦੇ ਨਾਲ ਹਜੇ ਪੁੱਛਗਿੱਛ ਚੱਲ ਰਹੀ ਹੈ ਵੀ ਕੋਈ ਵਾਰਦਾਤ ਇਹਨਾਂ ਨੇ ਕਰਨੀ ਹੋਊਗੀ। ਤੇ ਇਹ ਉਸ ਪਿਸਤੌਲ ਨੂੰ ਇਹ ਜਿਵੇਂ ਗੱਡੀ ਦੇ ਵਿੱਚ ਉਹਨੂੰ ਲੋਡ ਕਰਦਿਆਂ ਤੋਂ ਤੋਂ ਆਪੇ ਅਚਾਨਕ ਚੱਲ ਗਿਆ ਤੇ ਉਹਦੇ ਪੈਰ ਤੇ ਵੱਜੀ ਗੋਲੀ। ਤੇ ਜਿਸ ਦੀ ਕਿ ਇਹਨਾਂ ਨੇ ਫਿਰ ਪੁਲਿਸ ਨੂੰ ਕੀ ਦੱਸਦੇ, ਇਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਵੀ ਕੁਝ ਬੰਦੇ ਆ ਕੇ ਇਹਨਾਂ ਤੇ ਫਾਇਰਿੰਗ ਕਰਕੇ ਆ। ਤੇ ਉਹ ਪੁੱਛਗਿੱਛ ਤੋਂ ਉਹਨਾਂ ਦੀ ਜਿਹੜੀ ਚਾਰਾਂ ਪੰਜਾਂ ਘੰਟਿਆਂ ਦੇ ਵਿੱਚ ਹੀ ਇਹਨਾਂ ਸਾਰੀ ਜਿਹੜੀ ਖੇਡ ਹੈ, ਡਰਾਮਾ ਕੀਤਾ ਸੀ ਇਹਨਾਂ ਨੇ, ਜਿਹੜਾ ਇਹ ਰਚਿਆ ਸੀ, ਆਪਦੀ ਕਹਾਣੀ ਬਣਾ ਬਣਾ ਲਈ ਸੀ ਝੂਠੀ, ਉਹ ਇਹਦੀ ਸਾਹਮਣੇ ਆ ਗਈ।
ਸਰ, ਮੀਡੀਆ ਦੇ ਵਿੱਚ ਵੀ ਇਹ ਗੱਲ ਉਦੋਂ ਆ ਗਈ ਜਦੋਂ ਗੋਲੀ ਚੱਲੀ ਔਰ ਲੋਕਾਂ ਦੇ ਵਿੱਚ ਵੀ ਇਹ ਚੀਜ਼ ਦਾ ਪੈਨਿਕ ਕਿਤੇ ਨਾ ਕਿਤੇ ਫੈਲਦਾ ਵੀ ਇਹ ਇਸ ਤਰ੍ਹਾਂ ਕਿਵੇਂ ਹੋ ਗਿਆ, ਦਿਨ ਦਿਹਾੜੇ ਗੋਲੀ ਚੱਲ ਗਈ। ਤੇ ਉਹ ਚੀਜ਼ ਨੂੰ ਵੀ ਦੇਖਿਆ ਗਿਆ ਪਹਿਲਾਂ ਕਿ ਲੋਕਾਂ ਦੇ ਵਿੱਚ ਇਹ ਚੀਜ਼ ਨਾ ਫੈਲੇ ਔਰ ਇਹੋ ਜਿਹੇ ਜਿਹੜੇ ਬੰਦੇ ਆ ਇਹੋ ਜਿਹੀਆਂ ਕਹਾਣੀਆਂ ਬਣਾ ਕੇ ਪੁਲਿਸ ਨੂੰ ਵਕਤ ਪਾਉਂਦੇ, ਮੀਡੀਆ ਨੂੰ ਵਕਤ ਪਾਉਂਦੇ ਤੇ ਲੋਕਾਂ ਨੂੰ ਡਰਾਉਂਦੇ ਆ।
ਬਿਲਕੁਲ ਜੀ, ਇਹ ਜਦੋਂ ਇਹ ਖਬਰ ਵੀ ਐਸੀ ਲੱਗਦੀ ਹੈ ਵੀ ਕਿਤੇ ਗੋਲੀ ਚੱਲ ਗਈ ਹੈ ਤੇ ਲੋਕਾਂ 'ਚ ਸਨਸਨੀ ਫੈਲਦੀ ਹੈ ਵੀ ਪਤਾ ਨਹੀਂ ਇਹ ਗੋਲੀਆਂ ਚੱਲੀ ਜਾਂਦੀਆਂ, ਹੋਰ ਹੋ ਜਾਂਦਾ ਵੀ ਕੀ ਹੈ। ਤੇ ਇਹ ਅਜਿਹੀ ਜਿਹੜੀ ਮੈਂ ਇਹੀ ਕਹੂੰਗਾ, ਇੱਥੋਂ ਤਾਂ ਮੀਡੀਆ ਵੀ ਤੁਸੀਂ ਸਾਰੇ ਬੜੇ ਰਿਸਪੌਂਸਿਬਲੀ ਬਿਹੇਵ ਕੀਤਾ ਤੇ ਇਹਦੀ ਜਦੋਂ ਪਤਾ ਲੱਗਿਆ ਵੀ ਸ਼ੱਕੀ ਹੋ ਸਕਦਾ, ਖਬਰਾਂ ਨਹੀਂ ਲੱਗੀਆਂ ਇਸ ਦੀਆਂ, ਤੇ ਇਸ ਨੂੰ ਸਾਡੇ ਸੁਲਝਾਉਣ ਤੱਕ ਸਾਰਿਆਂ ਨੇ ਬੜਾ ਇਹਦੇ ਵਿੱਚ ਪੇਸ਼ੈਂਸ ਦਿਖਾਈ। ਤੇ ਹੁਣ ਜਿਹੜੀ ਖਬਰ ਜਿਹੜੀ ਸਾਹਮਣੇ ਆ ਗਈ, ਜੋ ਸੱਚਾਈ ਹੈ, ਸੱਚਾਈ ਵਾਲੀ ਖਬਰ ਹੀ ਲੱਗੀ ਹੈ, ਤਾਂ ਕਿ ਲੋਕਾਂ ਦੇ ਵਿੱਚ ਕੋਈ ਸਹਿਮ ਦਾ ਡਰ ਦਾ ਮਾਹੌਲ ਨਾ ਬਣੇ ਤੇ ਇੱਕ ਅਜਿਹੇ ਜਿਹੜੇ ਮਾੜੇ ਅਨਸਰ ਹੈ ਇਹਨਾਂ ਨੂੰ ਸਜ਼ਾ ਮਿਲੀ ਹੈ, ਇਹ ਵੀ ਸਾਹਮਣੇ ਆ ਸਕੇ ਲੋਕਾਂ ਦੇ।
ਇਹ ਸਰ ਇਹ ਜਿਵੇਂ ਤੁਸੀਂ ਵੈਪਨ ਦੱਸਿਆ ਵੀ ਇਹ ਕਿਸੇ ਤੋਂ ਲੈ ਕੇ ਆਇਆ ਸੀ ਜਾਂ ਉਹਨੂੰ ਡਿਲੀਵਰੀ ਕੀਤੀ ਸੀ ਕਿਸੇ ਨੇ, ਦੋ ਨੰਬਰ ਦਾ ਵੈਪਨ ਸੀਗਾ ਇਹ। ਔਰ ਇਹ ਵੈਪਨ ਤੋਂ ਪਹਿਲਾਂ ਇਹਦੇ 'ਤੇ ਕੋਈ ਪਰਚਾ ਜਾਂ ਕੋਈ ਕਹਾਣੀ ਇਹਦੀ ਇਹੋ ਜਿਹੀ ਰਹੀ ਆ ਬੈਕਗਰਾਉਂਡ ਵੀ ਜਿਹਦੇ ਕਰਕੇ ਅੱਜ ਵੀ ਵੈਪਨ ਲੈ ਕੇ ਕੋਈ ਇਹੋ ਜਿਹੀ ਘਟਨਾ ਕਰ ਰਿਹਾ ਸੀ?
ਬਿਲਕੁਲ ਜੀ, ਇਹ ਇਹਦੇ ਤੇ ਪਹਿਲਾਂ ਵੀ ਇੱਕ ਪਰਚਾ ਦਰਜ ਹੈ, ਸਤਾਰਾਂ ਨੰਬਰ ਹੈਗਾ ਵੀਹ ਸੌ ਤੇਈ ਦਾ, S S S S O C Fazilka ਵੱਲੋਂ ਪਰਚਾ ਦਰਜ ਹੈ ਆਰਮਜ਼ ਐਕਟ ਦਾ। ਤੇ ਇਹ ਹੁਣ ਵੀ ਇਹਨਾਂ ਦਾ ਜਿਹੜੀ ਜਦੋਂ ਇਹਨੂੰ ਛੁੱਟੀ ਮਿਲਣੀ ਆ, ਇਹਦੇ ਨਾਲ ਦੇ ਤੋਂ ਪੁੱਛਗਿੱਛ ਚੱਲ ਰਹੀ ਹੈ, ਇਹਨੂੰ ਵੀ ਉਦੋਂ ਛੁੱਟੀ ਮਿਲਣ ਤੋਂ ਬਾਅਦ ਇਹਦੀ ਪੁੱਛਗਿੱਛ ਹੋਊਗੀ। ਪੁੱਛਗਿੱਛ ਤੇ ਹੋਰ ਵੀ ਸਾਨੂੰ ਖੁਲਾਸੇ ਹੋਣ ਦੀ ਸੰਭਾਵਨਾ।
ਹੂੰ ਇੱਕ ਗੱਲ ਹੋਰ ਆਈ ਸੀ ਮੀਡੀਆ ਦੇ ਵਿੱਚ, ਕਹਿੰਦੇ ਵੀ ਤਰੀਕ ਤੇ ਜਾ ਰਿਹਾ ਸੀ ਔਰ ਕਹਾਣੀ ਬਣਾਤੀ ਵੀ ਸ਼ਾਇਦ ਉਹਨਾਂ ਨੇ ਨਾ ਚਲਾਈ ਹੋਵੇ, ਕੋਈ ਤਰੀਕ ਵੀ ਸੀਗੀ ਇਹਦੀ ਜੀ ਕਿਤੇ ਕੋਰਟ 'ਚ?
ਨਹੀਂ ਨਹੀਂ, ਉਹ ਤਾਂ ਇਹਨਾਂ ਦੀ ਇੱਕ ਸੌ ਨੌ ਦੇ ਵਿੱਚ ਇਹਨਾਂ ਦੀ ਬੰਦੀ ਪਾਈ ਸੀਗੀ, ਜਿਹੜੇ ਕੁਝ ਜਣੇ ਦੇ ਨਾਲ ਦੇ ਸੀਗੇ ਪਹਿਲਾਂ, ਉਸ ਦੀ ਐਸ ਡੀ ਐਮ ਦੇ ਕੋਲ ਤਰੀਕ ਸੀਗੀ, ਉਹਦਾ ਜਾਂ ਕੋਈ ਇਹਦੇ ਨਾਲ ਕੋਈ ਰੌਲਾ ਨਹੀਂ। ਤੇ ਇਹ ਤਾਂ ਇੱਕ ਰੂਟੀਨ ਜਿਹਾ ਸੀਗਾ, ਉਹ ਅਵਾਰਾਗਰਦੀ ਦਾ ਇੱਕ ਪਰਚਾ ਉਹ ਕਲੰਦਰਾ ਹੁੰਦਾ, ਉਹਦੇ ਵਿੱਚ ਇਹਨਾਂ ਦੀ ਪਹਿਲਾਂ ਅਰੈਸਟ ਪਈ ਵੀ ਸੀ, ਉਹਦੀ ਤਰੀਕ ਤੇ ਗਏ ਸੀ। ਪਰ ਆਹ ਜਿਹੜਾ ਪਿਸਤੌਲ ਵਾਲੀ ਗੱਲ ਹੈ, ਇਹ ਇਹ ਇਹਨਾਂ ਨਜਾਇਜ਼ ਪਿਸਤੌਲ ਕਿਸੇ ਤੋਂ ਲਿਆ, ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਈਆਂ ਪੁੱਛਗਿੱਛ ਦੌਰਾਨ, ਤੇ ਇਹਦੇ ਤੋਂ ਵੀ ਪੁੱਛਗਿੱਛ ਜਦੋਂ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਤੇ ਉਸ ਮੁਤਾਬਕ ਹੀ ਕਾਰਵਾਈ ਕੀਤੀ ਜਾਊ।
ਸਰ, ਇਸ ਤਰ੍ਹਾਂ ਦਾ ਘਟਨਾ ਪਹਿਲਾਂ ਵੀ ਸਾਹਮਣੇ ਆਈ ਸੀ, ਇੱਕ ਇਮੀਗ੍ਰੇਸ਼ਨ ਵਾਲੇ ਨੇ ਆਪਦੀ ਬਾਂਹ ਤੇ ਗੋਲੀ ਮਾਰ ਕੇ ਤੇ ਪੁਲਿਸ ਨੂੰ ਵਕਤ ਪਾਤਾ, ਮੀਡੀਆ ਨੂੰ ਵਕਤ ਪਾਤਾ ਤੇ ਹੋਰ ਸ਼ਹਿਰ ਦੇ ਵਿੱਚ ਕਾਫੀ ਸਨਸਨੀ ਫੈਲੀ। ਇਹ ਦੂਜੀ ਘਟਨਾ ਆ ਗਈ ਆ। ਸਰ, ਇਹ ਕਿਵੇਂ ਰੋਕੀਆਂ ਜਾ ਸਕਦੀਆਂ ਇਹ ਚੀਜ਼ਾਂ? ਲੋਕ ਜਾਣਬੁੱਝ ਕੇ ਕਰਦੇ ਆ ਜਾਂ ਆਪਣੇ ਆਪ ਨੂੰ ਪਬਲਿਸਿਟੀ ਲੈਣ ਲਈ ਇਹ ਚੀਜ਼ਾਂ ਕਰੀ ਜਾਂਦੇ ਆ ਜੀ?
ਦੇਖੋ, ਜਿਹੜਾ ਪਹਿਲਾ ਸੀਗਾ ਉਹਦੇ ਉਸ 'ਤੇ ਕਾਰਵਾਈ ਕੀਤੀ ਗਈ ਹੈ। ਜਿਹੜਾ ਇਮੀਗ੍ਰੇਸ਼ਨ ਵਾਲਾ ਬੰਦਾ ਸੀਗਾ, ਉਹਨੇ ਵੀ ਦੇਖੋ ਕਿੱਡਾ ਸਨਸਨੀ ਕ੍ਰੀਏਟ ਕੀਤੀ ਸੀ ਵੀ ਮੇਰੇ ਜੀ ਆਏ ਆ ਗਏ, ਇੱਧਰ ਦੀ ਆਏ, ਨਕਾਬਪੋਸ਼ ਸੀਗੇ, ਇਹੋ ਜਿਹੀਆਂ ਗੱਲਾਂ ਕੀਤੀਆਂ। ਬਾਅਦ ਦੇ ਵਿੱਚ ਉਸਨੇ ਸਾਰਿਆਂ ਤੋਂ, ਮੀਡੀਆ ਤੋਂ ਵੀ, ਪਬਲਿਕ ਤੋਂ ਵੀ, ਸਾਡੇ ਤੋਂ ਵੀ ਮਾਫੀ ਮੰਗੀ ਤੇ ਉਸ ਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ। ਤੇ ਇਹਨਾਂ ਦੇ ਖਿਲਾਫ ਤਾਂ ਹੋਰ ਵੱਡੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਇਹਨਾਂ ਨੇ ਇਹ ਨਜਾਇਜ਼ ਪਿਸਟਲ ਸੀਗਾ, ਉਹ ਜਿਹੜਾ ਇਮੀਗ੍ਰੇਸ਼ਨ ਵਾਲਾ ਆਪਣਾ ਟਰੈਵਲ ਏਜੰਟ ਸੀ, ਉਹਦਾ ਤਾਂ ਆਪਣਾ ਲਾਇਸੈਂਸੀ ਵੈਪਨ ਸੀ, ਉਹਦਾ ਲਾਇਸੈਂਸ ਵੀ ਕੈਂਸਲ ਕਰਨ ਦੀ ਅਸੀਂ ਕੀਤੀ ਹੋਈ ਹੈ। ਤੇ ਉਸ ਸੰਬੰਧੀ ਜਿਹੜਾ ਉਹਦਾ ਲਾਇਸੈਂਸ ਸਾਡੇ ਕੋਲ ਜਮ੍ਹਾਂ ਹੈ ਤੇ ਉਹਦਾ ਲਾਇਸੈਂਸ ਕੈਂਸਲ ਕਰਨ ਸੰਬੰਧੀ ਵੀ ਅਸੀਂ ਜਿਹੜਾ ਸਾਰਾ ਕਾਰਵਾਈ ਚੱਲ ਰਹੀ ਹੈ ਸਾਡੀ।
ਹੂੰ ਤਾਂ ਬਿਲਕੁਲ ਤੁਸੀਂ ਦੇਖੋ ਵੀ ਕਿਵੇਂ ਅ, ਫਿਲਮਾਂ ਦੇਖ ਦੇਖ ਕੇ ਕਈ ਵਾਰ ਨੌਜਵਾਨਾਂ ਨੂੰ ਇੰਜ ਲੱਗਦਾ ਵੀ ਸ਼ਾਇਦ ਅਸੀਂ ਇਹ ਕਹਾਣੀ ਪਾ ਦਿਆਂਗੇ, ਚਾਹੇ ਕਿ ਅ, ਗੋਲੀ ਜਿਹੜੀ ਆ ਉਹ ਵੈਪਨ ਨੂੰ ਫੜਨ ਲੱਗੇ ਉਹਨਾਂ ਦੇ ਆਪਦੇ ਵੱਜੀ ਆ ਜਾਂ ਕਿਤੇ ਵੈਪਨ ਨੂੰ ਚੈੱਕ ਕਰ ਰਹੇ ਸੀ ਉਹਦਾ ਦੋਸਤ ਮਿੱਤਰ ਨਾਲ ਜਿਹੜੇ ਬੈਠੇ ਸੀ, ਜਾਂ ਇਹ ਕਹਾਣੀ ਬਣੀ ਆ, ਇਹ ਤਾਂ ਹੁਣ ਦੇਖਣਾ ਹੋਵੇਗਾ। ਪਰ ਕਿਵੇਂ ਇਹ ਕਹਾਣੀ ਬਣਾਈ ਗਈ, ਕਿਵੇਂ ਪੁਲਿਸ ਨੂੰ ਵਕਤ ਪਾਇਆ ਗਿਆ, ਮੀਡੀਆ ਨੂੰ ਵਕਤ ਪਾਇਆ ਗਿਆ ਔਰ ਚਾਰੇ ਪਾਸੇ ਸਨਸਨੀ ਫੈਲੀ, ਜਿਸ ਨਾਲ ਲੋਕ ਵੀ ਸੋਸ਼ਲ ਮੀਡੀਆ ਤੇ ਗੱਲਾਂ ਕਰਨ ਲੱਗ ਪਏ ਵੀ ਸ਼ਾਇਦ ਫਿਰੋਜ਼ਪੁਰ ਦੇ ਵਿੱਚ ਫਿਰ ਅ, ਗੋਲੀਆਂ ਜਿਹੜੀਆਂ ਨੇ ਉਹ ਲਗਾਤਾਰ ਚੱਲਣ ਲੱਗ ਪਈਆਂ ਨੇ। ਪਰ ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਸੀ। ਇਹ ਵੀ ਪਹਿਲਾਂ ਦੀ ਤਰ੍ਹਾਂ ਫਰਜ਼ੀ ਕਹਾਣੀ ਨਿਕਲੀ ਆ। ਜਿਵੇਂ ਪਹਿਲਾਂ ਟਰੈਵਲ ਏਜੰਟ ਦੀ ਫਰਜ਼ੀ ਕਹਾਣੀ ਨਿਕਲੀ ਸੀ, ਇਹ ਵੀ ਫਰਜ਼ੀ ਕਹਾਣੀ ਨਿਕਲੀ ਆ। ਫਿਲਹਾਲ ਦੀ ਘੜੀ ਇਹਨਾਂ ਲੋਕਾਂ ਨੂੰ ਪੁਲਿਸ ਦੇ ਵੱਲੋਂ ਵੀ ਲਗਾਤਾਰ ਚੇਤਾਵਨੀ ਦਿੱਤੀ ਜਾਂਦੀ ਵੀ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਜਾਓ, ਤੁਹਾਡੇ ਤੇ ਨਹੀਂ ਤਾਂ ਮਾਮਲੇ ਦਰਜ ਕੀਤੇ ਜਾਣਗੇ। ਪਹਿਲੇ ਤੇ ਵੀ ਕਾਰਵਾਈ ਕੀਤੀ ਸੀ ਔਰ ਇਹਦੇ ਤੇ ਵੀ ਜਿਹੜੀ ਆ ਵੱਡੇ ਪੱਧਰ ਦੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਤੁਹਾਡੀ ਇਸ ਬਾਰੇ ਕੋਈ ਰਾਏ ਆ ਤਾਂ ਥੱਲੇ ਕਮੈਂਟ ਦੇ ਵਿੱਚ ਸਾਂਝੀ ਕਰ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋ।